ਇਹ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ ਜਾਂ ਬਾਦਲ ਧੜੇ ਨੇ ਹਰ ਵਾਰ ਇਸ ਗੱਲ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਉਹ ਹਰਿਮੰਦਰ ਸਾਹਿਬ ਤੋਂ ਲਾਇਆ ਜਾਵੇ। ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾ ਦਿੰਦੇ ਆ। ਜਿਸ ਵੇਲੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਗਿਆ ਸੀਗਾ ਨਾ, ਤੇ ਉਹ ਇਸ ਸੰਬੰਧ ਦੇ ਵਿੱਚ ਯੋਗ ਸੀਗੇ ਬਹੁਤ।
ਹਾਂਜੀ।
ਤੁਸੀਂ ਦੇਖਿਆ ਹੋਣਾ ਸ਼ਾਇਦ ਹੁਣ ਇਤਿਹਾਸ ਤੁਸੀਂ ਹੈ ਨਾ ਭਲੀ ਭਾਂਤ ਜਾਣਦੇ ਹੋ ਸਾਰਾ ਕੁਝ।
ਹੂੰ।
ਤੇ ਉੱਦਾਂ ਵੀ ਕੁਰਬਾਨੀ ਹੈ ਉਹਨਾਂ ਦੀ, ਬਹੁਤ ਲੰਬਾ ਸਮਾਂ ਉਹਨਾਂ ਨੇ ਜੇਲ੍ਹ ਕੱਟੀ, ਸਿੱਖ ਸੰਘਰਸ਼ ਦੇ ਵਿੱਚ ਰਹੇ, ਤਤਪਰ ਰਹੇ ਹੈ ਨਾ ਸਿੱਖ ਸਭਾ ਦੇ ਵਿੱਚ।
ਜੀ।
ਤੇ ਦੂਜੇ ਪਾਸੇ ਉਹ ਜਿਹੋ ਜਿਹਾ ਇੱਕ ਰਾਜਸੀ ਤੌਰ ਤੇ ਸਮਰੱਥ ਜਥੇਦਾਰ ਚਾਹੀਦਾ, ਉਹੋ ਜਿਹੀ ਸੂਝ-ਬੂਝ ਵੀ ਰੱਖਦੇ ਆ, ਹਨਾ।
ਹੂੰ। ਜੀ।
ਸਾਹਿਬ ਰਣਜੀਤ ਸਿੰਘ ਹੋਣਾਂ ਤੋਂ ਬਾਅਦ ਦੇ ਜਿੰਨੇ ਜਥੇਦਾਰਾਂ ਨੂੰ ਵੇਖੋਗੇ ਨਾ, ਉਹ ਸਾਰੇ ਜਥੇਦਾਰ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੀ ਲਾਏ ਗਏ,
ਹਾਂਜੀ। ਹੈੱਡ ਗ੍ਰੰਥੀ ਹਰਿਮੰਦਰ ਸਾਹਿਬ ਦੇ।
ਜਦ ਕਿ ਹਰਿਮੰਦਰ ਸਾਹਿਬ ਕੇਵਲ ਭਗਤੀ ਦਾ ਪ੍ਰਤੀਕ ਹੈ। ਜਿਹੜੇ ਕੋਈ ਗਿਆਨੀ ਸਿੰਘ, ਜਿਹੜੇ ਮਹਾਤਮਾ ਉੱਥੇ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਤੇ ਜਾਂ ਹੈੱਡ ਗ੍ਰੰਥੀ ਦੀ ਸੇਵਾ ਤੇ ਰਹੇ, ਉਹਨਾਂ ਦਾ ਸਿੱਖ ਪੰਥ ਦੇ ਵਿੱਚ ਸਤਿਕਾਰ ਤੇ ਰਸੂਖ ਬਹੁਤ ਹੁੰਦਾ ਵੱਡਾ।
ਹੂੰ। ਓਕੇ।
ਤੇ ਇਹ ਇਸ ਗੱਲ ਦਾ ਨਜਾਇਜ਼ ਫਾਇਦਾ ਚੁੱਕ ਕੇ ਉੱਥੋਂ ਹੈੱਡ ਗ੍ਰੰਥੀ ਨੂੰ ਚੁੱਕ ਕੇ ਅਕਾਲ ਤਖਤ ਸਾਹਿਬ ਦੇ ਵਿੱਚ ਜਥੇਦਾਰ ਲਾ ਦਿੰਦੇ ਆ, ਜਦ ਕਿ ਜਥੇਦਾਰ ਦਾ ਕੰਮ ਆਮ ਤੁਸੀਂ ਦੇਖੋ ਵੀ ਵਿਚਰਨਾ, ਸਿੱਖਾਂ ਦੀ ਅਗਵਾਈ ਕਰਨੀ, ਹਾਂ ਇੱਕ ਰਾਜਨੀਤਿਕ ਤੌਰ ਦੇ ਉੱਤੇ ਵੀ ਵਿਚਰਨਾ ਉਹਨੇ, ਹਾਂ ਬਹੁਤ ਉਹਦੇ ਕਈ ਪੱਖ ਨੇ ਇਸ ਗੱਲ ਦੇ।
ਹੂੰ। ਇੱਕ ਰਾਜਨੀਤਿਕ ਤੌਰ। ਜੀ।
ਤੇ ਉਹਦੇ ਤੋਂ ਬਾਅਦ ਜਿੰਨਾ ਵੀ ਤੁਸੀਂ ਵਰਤਾਰਾ ਦੇਖੋਗੇ ਲਗਾਤਾਰ ਇਵੇਂ ਹੀ ਰਿਹਾ। ਬਹੁਤ ਫੈਸਲਿਆਂ ਦੇ ਵਿੱਚ ਜਿਹਦੇ ਨਾਲ ਸਿੱਖ ਪੰਥ ਅੱਜ ਤੱਕ ਸਹਿਮਤ ਨਹੀਂ ਸੀਗਾ, ਇਹੋ ਜਿਹੇ ਫੈਸਲੇ ਵੀ ਹੋਏ। ਉਹ ਇਸੇ ਕਰਕੇ ਹੋਏ ਕਿ ਜਿਸ ਵੇਲੇ ਤੁਸੀਂ ਹੈੱਡ ਗ੍ਰੰਥੀ ਸਾਹਿਬ ਨੂੰ ਇੱਧਰ ਜਥੇਦਾਰ ਲਾ ਦਿੰਦੇ ਤੇ ਉਹ ਕਈ ਵਾਰ ਰਾਜਸਿਕ ਤੌਰ ਤੇ ਸਮਰੱਥ ਨਹੀਂ ਹੁੰਦੇ ਬੰਦੇ।
ਹੂੰ। ਹੁਣ ਪਿੱਛੇ ਜੇ ਨਾ ਕਮੇਟੀ ਨੇ ਇੱਕ ਕਾਨਫਰੰਸ ਕੀਤੀ ਹੈ। ਪਹਿਲਾਂ ਤਾਂ ਇਹ ਕਾਫੀ ਜ਼ਿਆਦਾ ਮਤਲਬ ਰੌਲਾ ਰੱਪਾ ਰਿਹਾ ਇਸ ਗੱਲ ਦਾ। ਸਿੰਘ ਸਾਹਿਬ ਨੇ ਇੱਕ ਟਵੀਟ ਵੀ ਕੀਤਾ, ਫੇਸਬੁੱਕ 'ਤੇ ਪੋਸਟ ਵੀ ਪਾਈ, ਸਾਂਝੀ ਕੀਤੀ ਸੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਕਿ ਜੋ ਹੋਇਆ ਬੜਾ ਮੰਦਭਾਗਾ ਹੋਇਆ, ਮਤਲਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਹੁਦੇ ਤੋਂ ਬਰਖਾਸਤ ਕਰਨਾ ਜਾਂ ਹਟਾਉਣਾ। ਤੇ ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿੰਦੇ ਹੋ ਵੀ ਇੱਕ ਕਮੇਟੀ ਵੱਲੋਂ ਅਕਾਲ ਤਖਤ ਦੇ ਜਥੇਦਾਰ ਨੂੰ ਹਟਾ ਦੇਣਾ ਦਮਦਮਾ ਸਾਹਿਬ ਦੇ ਨੂੰ, ਇਹ ਸਹੀ ਹੈ ਜਾਂ ਇਹ ਪਾਵਰ ਹੈ ਜਿਹੜੀ ਉਹ ਅਕਾਲ ਤਖਤ ਦੇ ਜਥੇਦਾਰ ਕੋਲ ਹੀ ਹੈ?
ਜਿੱਥੇ ਵੀ ਕਿਤੇ ਕੋਈ ਜਥੇਦਾਰ ਕੋਈ ਖੁਨਾਮੀ ਕਰੇ ਜਾਂ ਕਿਤੇ ਵੀ ਕੋਈ ਢਲਿਆਈ ਹੋਵੇ ਕਿਸੇ ਫੈਸਲੇ ਦੇ ਵਿੱਚ, ਤੇ ਇਹ ਤਾਂ ਗੱਲ ਕਿਸੇ ਤੋਂ ਲੁਕੀ ਨਹੀਂ ਨਾ ਕਿ ਪੰਥ ਸੰਗਤਾਂ ਆਪਣੇ ਆਪ ਉਸ ਗੱਲ ਦਾ ਵਿਰੋਧ ਕਰ ਦਿੰਦੀਆਂ ਕਿ ਫੈਸਲਾ ਸਿੱਖ ਭਾਵਨਾ ਦੇ ਅਨੁਸਾਰ ਨਹੀਂ ਹੋਇਆ।
ਹੂੰ।
ਤਾਂ ਜਿਹਦੇ ਨਾਲ ਕਿ ਜਿਹੜਾ ਜਥੇਦਾਰ ਹੈ ਉਹ ਇਹੋ ਜਿਹੀ ਸੂਝ-ਬੂਝ ਦਾ ਮਾਲਕ ਚਾਹੀਦਾ ਕਿ ਉਸ ਫੈਸਲੇ ਨੂੰ ਸਮਝ ਕੇ ਸੰਗਤ ਦੀ ਕਿਆ ਆਵਾਜ਼ ਹੈ ਉਸ ਗੱਲ ਨੂੰ ਮਹਿਸੂਸ ਕਰਕੇ ਉਸ ਅਨੁਸਾਰ ਫਿਰ ਫੈਸਲਾ ਕਰੇ ਜੋ ਪੰਥ ਚਾਹੁੰਦਾ, ਨਾ ਕਿ ਜੋ ਬਾਦਲ ਧੜਾ ਚਾਹੁੰਦਾ। ਬਾਦਲ
ਕਿਤੇ ਨਾ ਕਿਤੇ ਇੱਦਾਂ ਨਹੀਂ ਲੱਗਦਾ ਵੀ ਜੋ ਵੀ ਮਤੇ ਕਮੇਟੀ ਵੱਲੋਂ ਪਾਏ ਗਏ ਨੇ ਜਾਂ ਪਏ ਨੇ ਪਹਿਲਾਂ ਵੀ, ਉਹਨਾਂ ਦੀ ਜਾਣਕਾਰੀ ਸਹੀ ਤਰੀਕੇ ਨਾਲ ਨਾ ਤਾਂ ਸੰਗਤ ਕੋਲ ਹੈ ਤੇ ਨਾ ਮੈਨੂੰ ਲੱਗਦਾ ਸਿੰਘ ਸਾਹਿਬਾਨ ਔਰ ਕਮੇਟੀ ਵੀ ਇੱਕ ਦੂਜੇ ਕਨਫਿਊਜ਼ ਨੇ ਕਾਫੀ ਇਹ ਚੀਜ਼ ਨੂੰ ਲੈ ਕੇ।
ਭਾਵੇਂ ਹੁਣ ਇਹ ਗੱਲ ਤਾਂ ਕਹੀ ਜਾ ਰਹੀ ਵੀ ਕਮੇਟੀ ਦੇ ਕੋਲ ਕੋਈ ਅਹੁਦਾ ਨਹੀਂ ਹੈ ਜਾਂ ਕੋਈ ਅਧਿਕਾਰ ਨਹੀਂ ਹੈ ਜਥੇਦਾਰ ਨੂੰ ਹਟਾਉਣ ਦਾ, ਪਰ ਅਗਲੇ ਕਹਿੰਦੇ ਸਾਡਾ ਪੇਡ ਵਰਕਰ ਹੈ,
ਓਕੇ,
ਅਸੀਂ ਤਨਖਾਹ ਦਿੰਦੇ ਹਾਂ। ਇਹਦੇ ਵਾਸਤੇ ਦੇਖੋ ਜ਼ਰੂਰੀ ਹੈ ਇਹ ਕਿ ਜਿਸ ਵੇਲੇ ਤੁਸੀਂ ਸਿੱਖ ਰਹੁ ਰੀਤਾਂ ਨੂੰ ਪੜ੍ਹੋਗੇ, ਮਰਿਆਦਾ ਨੂੰ ਪੜ੍ਹੋਗੇ, ਪਹਿਲੀ ਗੱਲ ਵੀ ਜਥੇਦਾਰ ਉੱਥੇ ਤਨਖਾਹ ਦੀ ਬਜਾਏ ਸੇਵਾਦਾਰ ਚਾਹੀਦਾ।
ਇਹਦੇ ਵਿੱਚ ਸੁਖਬੀਰ ਬਾਦਲ ਜਾਂ ਹੋਰ ਕਈ ਲੀਡਰਾਂ ਨੂੰ ਉੱਥੇ ਤਲਬ ਕਰਕੇ ਤਨਖਾਹ ਲਗਾਈ ਗਈ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰਾਂ ਵੱਲੋਂ, ਤੇ ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਉਹ ਕੋਈ ਕੁਝ ਸੰਗਤ ਦਾ ਮੰਨਣਾ ਹੈ ਕਿ ਇੱਕ ਵੱਡੇ ਲੈਵਲ ਦਾ ਡਰਾਮਾ ਸੀਗਾ ਤੇ ਕੁਝ ਦਾ ਮੰਨਣਾ ਹੈ ਕਿ ਇਹ ਬਹੁਤ ਵਧੀਆ ਹੋਇਆ, ਅਕਾਲ ਤਖਤ ਦੀ ਇੱਕ ਸ਼ਕਤੀ ਨਿਕਲ ਕੇ ਆਈ ਹੈ ਸਾਰਿਆਂ ਦੇ ਸਾਹਮਣੇ ਕਿ ਉਹ ਕਿੰਨਾ ਕੁ ਦਮ ਰੱਖਦਾ।
ਉਹਦੇ ਤੋਂ ਬਾਅਦ 'ਚ ਉਹਦੀ ਇੱਕ ਵੀਡੀਓ ਆਈ ਸੁਖਬੀਰ ਬਾਦਲ ਦੀ ਆ ਥੋੜ੍ਹੇ ਦਿਨ ਪਹਿਲੀ, ਜਿਹਦੇ ਵਿੱਚ ਉਹ ਆਪਣੇ ਸਾਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦਾ ਇਕੱਠ ਕਰਕੇ ਕਹਿੰਦਾ ਵੀ ਗਲਤੀ ਤਾਂ ਆਪਣੀ ਹੈ ਨਾ ਸੀ, ਇਹ ਤਾਂ ਅਸੀਂ ਗੱਲ ਮੁਕਾਣ ਮਾਰਿਆਂ ਨੇ ਸਾਰੀ ਗੱਲ ਆਪਣੀ ਮੈਂ ਝੋਲੀ ਪਾਈ। ਇਹਦਾ ਮਤਲਬ ਕਿ ਉਹ ਤਾਂ ਮੰਨਣ ਨੂੰ ਤਿਆਰ ਨਹੀਂ ਇਸ ਗੱਲ ਨੂੰ, ਉਹ ਡਰਾਮੇ ਤੋਂ ਇਲਾਵਾ ਹੋਰ ਕੁਝ ਨਹੀਂ। ਨਰੈਣ ਸਿੰਘ ਚੌੜੇ ਨੂੰ ਜਿਸ ਵੇਲੇ ਗ੍ਰਿਫਤਾਰ ਕੀਤਾ, ਉਸ ਵੇਲੇ ਉਹ ਮੁਲਾਜ਼ਮ ਲੈ ਕੇ ਜਾ ਰਹੇ ਆ ਉਹਨੂੰ ਫੜ ਕੇ, ਤੇ ਇਹ ਬਾਦਲ ਧੜੀਏ ਜਿਹੜੇ ਹੈਗੇ ਆ, ਇਹ ਬਾਦਲ ਦੇ ਵਰਕਰ ਉਹਦੀ ਦਸਤਾਰ ਲਾਹ ਲੈਂਦੇ ਆ। ਉਹਦੀ ਗਲਤੀ ਹੈ ਜਾਂ ਨਹੀਂ ਹੈ ਉਹ ਬਾਅਦ ਦਾ ਮਸਲਾ, ਪਰ ਇਹ ਦੇਖੋ ਨਾ ਕਿ ਵਰਤਾਰਾ ਕੀ ਹੈ, ਜੇ ਤਾਂ ਬਖਸ਼ੇ ਨਹੀਂ ਗਏ ਕਿ ਪਹਿਲੇ ਸਿੱਖਾਂ ਦੀਆਂ ਦੁਬਾਰਾ ਪੱਗਾਂ ਲਾਹ ਰਹੇ ਆ।
Azad Punjab channel ਦੇਖ ਰਹੇ ਸਾਰੇ ਮੇਰੇ ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਜ਼ਰੀਏ ਆਪਾਂ ਇੱਕ ਪੰਜਾਬ ਦਾ ਕਹਿ ਲਓ ਜਾਂ ਇੱਕ ਸਿੱਖ ਸਿਆਸਤ ਦਾ ਬੜਾ ਗੰਭੀਰ ਮੁੱਦਾ, ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਗਰਮਾਇਆ ਹੋਇਆ, ਅਕਾਲ ਤਖਤ ਸਾਹਿਬ ਨੂੰ ਲੈ ਕੇ, ਸਿੰਘ ਸਾਹਿਬਾਨਾਂ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਵੀ ਇਨਵੋਲਵ ਨੇ ਤੇ ਧਾਮੀ ਸਾਹਿਬ, ਬੜਾ ਕੁਝ ਹੋ ਗਿਆ ਇੰਨੇ ਥੋੜ੍ਹੇ ਸਮੇਂ ਦੇ ਵਿੱਚ, ਬੜੀ ਰਫ਼ਤਾਰ ਨਾਲ ਇਹ ਗਤੀਵਿਧੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅੱਜ ਗੱਲਬਾਤ ਕਰਾਂਗੇ ਤੇ ਇਸ ਗੱਲਬਾਤ ਦੇ ਵਿੱਚ ਸਾਨੂੰ ਇੱਕ ਜ਼ਰੂਰਤ ਸੀ ਕਿ ਕੋਈ ਸਿੱਖ ਪੰਥ ਨਾਲ ਰਿਲੇਟਡ ਇੱਕ ਇੱਦਾਂ ਦੀ ਸ਼ਖਸੀਅਤ ਹੋਵੇ ਨਾਲ, ਜਿਹੜੀ ਕਿ ਵਧੀਆ ਸੁਚਾਰੂ ਢੰਗ ਨਾਲ ਇਸ ਦੇ ਉੱਤੇ ਚਾਨਣਾ ਪਾ ਸਕੇ ਤੇ ਜਿਨ੍ਹਾਂ ਨੂੰ ਇਤਿਹਾਸ ਦਾ ਵੀ ਗਿਆਨ ਹੋਵੇ ਤੇ ਕੁਝ ਇਤਿਹਾਸ ਦੀਆਂ ਉਦਾਹਰਨਾਂ ਦੇ ਕੇ ਅਸੀਂ ਸਰੋਤਿਆਂ ਨੂੰ ਸਮਝਾ ਸਕੀਏ ਕਿ ਕੀ ਇਹ ਗਤੀਵਿਧੀਆਂ ਦੀ ਸਾਨੂੰ ਜ਼ਰੂਰਤ ਹੈਗੀ ਸੀ ਜੋ ਹੋਈਆਂ ਨੇ ਜਾਂ ਨਹੀਂ ਸੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੇਰਾ ਸਾਥ ਦੇ ਰਹੇ ਨੇ ਭਾਈ ਸਾਹਿਬ ਭਾਈ ਤਲਵਿੰਦਰ ਸਿੰਘ ਜੀ, ਜੋ ਇਟਲੀ ਦੇ ਵਿੱਚ ਕਥਾਵਾਚਕ ਨੇ ਤੇ ਵੱਖੋ ਵੱਖਰੇ ਗੁਰੂ ਘਰਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਲਈ ਸਾਨੂੰ।
ਜੀ, ਧੰਨਵਾਦ ਜੀ
ਜੋ ਜੋ ਵਾਪਰ ਰਹੀਆਂ ਨੇ ਘਟਨਾ ਇੱਕ ਦੋ ਮਹੀਨੇ ਤੋਂ ਰੈਗੂਲਰਲੀ ਥੰਮਣ ਦਾ ਨਾਮ ਨਹੀਂ ਲੈ ਰਹੀਆਂ ਕਦੇ, ਅੱਜ ਇਸ ਮੁੱਦੇ ਦੇ ਉੱਤੇ ਬਾਹਰਲੇ ਲੋਕਾਂ ਨੂੰ ਵੀ ਬੋਲਣ ਦਾ ਇੱਕ ਮੌਕਾ ਮਿਲ ਗਿਆ।
ਅਕਾਲ ਤਖਤ ਵਰਗਾ ਸਰਬਉੱਚ, ਜਿਹੜੀ ਸਿੱਖ ਪੰਥ ਦੀ ਇੱਕ ਸਰਬਉੱਚ ਸੰਸਥਾ ਹੈ, ਜਿੱਥੋਂ ਪੰਥ ਨੂੰ ਲੀਡ ਕੀਤਾ ਜਾਂਦਾ, ਉਸ ਅਹੁਦੇ ਨੂੰ ਵੀ ਅੱਜ ਟਾਰਗੇਟ ਕੀਤਾ ਜਾ ਰਿਹਾ ਆਮ ਜਨਤਾ ਵੱਲੋਂ। ਤੇ ਮੈਂ ਚਾਹੁੰਦਾ ਕਿ ਤੁਸੀਂ ਪਹਿਲਾਂ ਇਹ ਦੱਸਿਓ ਕਿ ਇਹ ਜਿਹੜੀਆਂ ਚੀਜ਼ਾਂ ਹੋਈਆਂ ਨੇ, ਇਹ ਗਤੀਵਿਧੀਆਂ ਦੀ ਸੱਚਮੁੱਚ ਸਾਨੂੰ ਜ਼ਰੂਰਤ ਹੈਗੀ ਸੀ ਜਾਂ ਨਹੀਂ ਸੀ, ਜਾਂ ਜਿਵੇਂ ਚੱਲਦਾ ਸੀ ਉੱਦਾਂ ਚੱਲਦਾ ਰਹਿਣ ਦੇਣਾ ਚਾਹੀਦਾ ਸੀਗਾ?
ਜਿਸ ਵੇਲੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਗਿਆ ਸੀਗਾ ਨਾ, ਤੇ ਉਹ ਇਸ ਸੰਬੰਧ ਦੇ ਵਿੱਚ ਯੋਗ ਸੀਗੇ ਬਹੁਤ।
ਹਾਂਜੀ।
ਤੁਸੀਂ ਦੇਖਿਆ ਹੋਣਾ ਸ਼ਾਇਦ ਹੁਣ ਇਤਿਹਾਸ ਤੁਸੀਂ ਹੈ ਨਾ ਭਲੀ ਭਾਂਤ ਜਾਣਦੇ ਸਾਰਾ ਕੁਝ। ਤੇ ਉੱਦਾਂ ਵੀ ਕੁਰਬਾਨੀ ਹੈ ਉਹਨਾਂ ਦੀ, ਬਹੁਤ ਲੰਬਾ ਸਮਾਂ ਉਹਨਾਂ ਨੇ ਜੇਲ੍ਹ ਕੱਟੀ, ਸਿੱਖ ਸੰਘਰਸ਼ ਦੇ ਵਿੱਚ ਰਹੇ, ਤਤਪਰ ਰਹੇ ਹੈ ਨਾ ਸਿੱਖ ਸਫਾ ਦੇ ਵਿੱਚ।
ਜੀ।
ਤੇ ਦੂਜੇ ਪਾਸੇ ਉਹ ਜਿਹੋ ਜਿਹਾ ਇੱਕ ਰਾਜਸੀ ਤੌਰ ਤੇ ਸਮਰੱਥ ਜਥੇਦਾਰ ਚਾਹੀਦਾ, ਉਹੋ ਜਿਹੀ ਸੂਝ-ਬੂਝ ਵੀ ਰੱਖਦੇ ਆ, ਹੈ ਨਾ।
ਜੀ।
ਉਹਦੇ ਤੋਂ ਬਾਅਦ ਇਹ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ ਜਾਂ ਬਾਦਲ ਧੜੇ ਨੇ ਹਰ ਵਾਰ ਇਸ ਗੱਲ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉਹ ਹਰਿਮੰਦਰ ਸਾਹਿਬ ਤੋਂ ਲਾਇਆ ਜਾਵੇ। ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ ਦਿੰਦੇ ਆ।
ਦੁਬਾਰਾ ਦੁਹਰਾਉਂਗੇ ਥੋੜ੍ਹੀ ਗੱਲ ਕਿੱਦਾਂ ਕਿ?
ਹਾਂ, ਜਿਸ ਵੇਲੇ ਤੁਸੀਂ ਸਿੰਘ ਸਾਹਿਬ ਰਣਜੀਤ ਸਿੰਘ ਹੋਣਾਂ ਤੋਂ ਬਾਅਦ ਦੇ ਜਿੰਨੇ ਜਥੇਦਾਰਾਂ ਨੂੰ ਵੇਖੋਗੇ ਨਾ, ਉਹ ਸਾਰੇ ਜਥੇਦਾਰ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੀ ਲਾਏ ਗਏ।
ਹਾਂਜੀ। ਹੈੱਡ ਗ੍ਰੰਥੀ ਹਰਿਮੰਦਰ ਸਾਹਿਬ ਦੇ।
ਜਦ ਕਿ ਹਰਿਮੰਦਰ ਸਾਹਿਬ ਕੇਵਲ ਭਗਤੀ ਦਾ ਪ੍ਰਤੀਕ ਹੈ, ਹੈ ਨਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਦਰ ਘਰ।
ਜੀ।
ਜਿਹੜੇ ਕੋਈ ਗਿਆਨੀ ਸਿੰਘ, ਜਿਹੜੇ ਮਹਾਤਮਾ ਉੱਥੇ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਤੇ ਜਾਂ ਹੈੱਡ ਗ੍ਰੰਥੀ ਦੀ ਸੇਵਾ ਤੇ ਰਹੇ, ਉਹਨਾਂ ਦਾ ਸਿੱਖ ਪੰਥ ਦੇ ਵਿੱਚ ਸਤਿਕਾਰ ਤੇ ਰਸੂਖ ਬਹੁਤ ਹੁੰਦਾ ਵੱਡਾ।
ਹੂੰ। ਓਕੇ।
ਤੇ ਇਹ ਇਸ ਗੱਲ ਦਾ ਨਜਾਇਜ਼ ਫਾਇਦਾ ਚੁੱਕ ਕੇ ਉੱਥੋਂ ਹੈੱਡ ਗ੍ਰੰਥੀ ਨੂੰ ਚੁੱਕ ਕੇ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਜਥੇਦਾਰ ਲਾ ਦਿੰਦੇ ਆ। ਜਦ ਕਿ ਜਥੇਦਾਰ ਦਾ ਕੰਮ ਆਮ ਤੁਸੀਂ ਦੇਖੋ ਵੀ ਵਿਚਰਨਾ, ਸਿੱਖਾਂ ਦੀ ਅਗਵਾਈ ਕਰਨੀ, ਹਾਂ, ਇੱਕ ਰਾਜਨੀਤਿਕ ਤੌਰ ਦੇ ਉੱਤੇ ਵੀ ਵਿਚਰਨਾ ਉਹਨੇ।
ਹੂੰ। ਇੱਕ ਰਾਜਨੀਤਿਕ ਅਹੁਦਾ। ਜੀ।
ਹਾਂ, ਬਹੁਤ ਉਹਦੇ ਕਈ ਪੱਖ ਨੇ ਇਸ ਗੱਲ ਦੇ। ਤੇ ਉਹਦੇ ਤੋਂ ਬਾਅਦ ਜਿੰਨਾ ਵੀ ਤੁਸੀਂ ਵਰਤਾਰਾ ਦੇਖੋਗੇ ਲਗਾਤਾਰ ਐਵੇਂ ਹੀ ਰਿਹਾ। ਬਹੁਤ ਫੈਸਲਿਆਂ ਦੇ ਵਿੱਚ ਜਿਹਦੇ ਨਾਲ ਸਿੱਖ ਪੰਥ ਅੱਜ ਤੱਕ ਸਹਿਮਤ ਨਹੀਂ ਸੀਗਾ, ਇਹੋ ਜਿਹੇ ਫੈਸਲੇ ਵੀ ਹੋਏ। ਉਹ ਇਸੇ ਕਰਕੇ ਹੋਏ ਕਿ ਜਿਸ ਵੇਲੇ ਤੁਸੀਂ ਹੈੱਡ ਗ੍ਰੰਥੀ ਸਾਹਿਬ ਨੂੰ ਇੱਧਰ ਜਥੇਦਾਰ ਲਾ ਦਿੰਦੇ ਤੇ ਉਹ ਕਈ ਵਾਰ ਰਾਜਸਿਕ ਤੌਰ ਤੇ ਸਮਰੱਥ ਨਹੀਂ ਹੁੰਦੇ ਬੰਦੇ।
ਹੂੰ। ਤੇ ਮਤਲਬ ਇਹ ਜਿਹੜੇ ਸਿੰਘ ਸਾਹਿਬ ਨੇ, ਹਰਪ੍ਰੀਤ ਸਿੰਘ ਨੂੰ ਵੀ ਲੈ ਲਈਏ ਆਪਾਂ ਜਾਂ ਗਿਆਨੀ ਰਘੁਵੀਰ ਸਿੰਘ ਜੀ ਜਿਹੜੇ ਜਥੇਦਾਰ ਨੇ ਇਸ ਸਮੇਂ ਅਕਾਲ ਤਖਤ ਸਾਹਿਬ ਦੇ, ਇਹ ਸਾਰੇ ਕਿਸੇ ਨਾ ਕਿਸੇ ਸਮੇਂ ਹੈੱਡ ਗ੍ਰੰਥੀਆਂ ਦੀ ਡਿਊਟੀ ਤੇ ਰਹੇ ਹੋਏ ਨੇ।
ਜਿਵੇਂ ਗਿਆਨੀ ਰਘਵੀਰ ਸਿੰਘ ਹੋਣੀ ਦਰਬਾਰ ਸਾਹਿਬ ਇਸ ਵੇਲੇ ਵੀ ਮੌਜੂਦਾ ਹੈੱਡ ਗ੍ਰੰਥੀ ਵੀ ਨੇ ਉਹ।
ਓਕੇ।
ਮੌਜੂਦਾ ਦਰਬਾਰ ਸਾਹਿਬ ਹੈੱਡ ਗ੍ਰੰਥੀ, ਉਹਦੇ ਨਾਲ ਨਾਲ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ।
ਜਥੇਦਾਰ ਵੀ ਨੇ।
ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ, ਇਹ ਬਤੌਰ ਪਹਿਲਾਂ ਦਮਦਮਾ ਸਾਹਿਬ ਪੰਜਾਂ ਪਿਆਰਿਆਂ ਦੀ ਸੇਵਾ ਦੇ ਵਿੱਚ ਰਹੇ।
ਜੀ।
ਉਹਦੇ ਤੋਂ ਬਾਅਦ 'ਚ ਜਿਵੇਂ ਕਾਰਜਕਾਰੀ ਜਥੇਦਾਰ ਲਾ ਦੇਣਾ ਦਮਦਮਾ ਸਾਹਿਬ ਦਾ, ਫਿਰ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਲਾ ਦੇਣਾ।
ਤੇ ਇੱਕ ਹੁਣ ਪਿੱਛੇ ਜਿਹੇ ਨਾ ਕਮੇਟੀ ਨੇ ਇੱਕ ਕਾਨਫਰੰਸ ਕੀਤੀ ਹੈ। ਪਹਿਲਾਂ ਤਾਂ ਇਹ ਕਾਫੀ ਜ਼ਿਆਦਾ ਮਤਲਬ ਰੌਲਾ ਰੱਪਾ ਰਿਹਾ ਇਸ ਗੱਲ ਦਾ, ਸਿੰਘ ਸਾਹਿਬ ਨੇ ਇੱਕ ਟਵੀਟ ਵੀ ਕੀਤਾ, ਫੇਸਬੁੱਕ ਤੇ ਪੋਸਟ ਵੀ ਪਾਈ, ਸਾਂਝੀ ਕੀਤੀ ਸੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਕਿ ਜੋ ਹੋਇਆ ਬੜਾ ਮੰਦਭਾਗਾ ਹੋਇਆ, ਮਤਲਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਹੁਦੇ ਤੋਂ ਬਰਖਾਸਤ ਕਰਨਾ ਜਾਂ ਹਟਾਉਣਾ।
ਤੇ ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿੰਦੇ ਹੋ ਵੀ ਇੱਕ ਕਮੇਟੀ ਵੱਲੋਂ ਅਕਾਲ ਤਖਤ ਦੇ ਜਥੇਦਾਰ ਨੂੰ ਹਟਾ ਦੇਣਾ ਦਮਦਮਾ ਸਾਹਿਬ ਦੇ ਨੂੰ, ਇਹ ਸਹੀ ਹੈ ਜਾਂ ਇਹ ਪਾਵਰ ਹੈ ਜਿਹੜੀ ਉਹ ਅਕਾਲ ਤਖਤ ਦੇ ਜਥੇਦਾਰ ਕੋਲ ਹੀ ਹੈ?
ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਸਾਰੀ ਪਾਵਰ ਚਾਹੀਦੀ, ਜਾਂ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਇਕੱਤਰ ਹੋ ਕੇ ਆਪ ਕੋਈ ਫੈਸਲਾ ਲੈਣ, ਜਾਂ ਪੰਜ ਪਿਆਰੇ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਹੈ, ਹੈ ਨਾ, ਉਹ ਇਸ ਗੱਲ ਦਾ ਨੋਟਿਸ ਲੈ ਸਕਦੇ ਹੈ ਕਿ ਕਿਤੇ ਕੋਈ ਵਾਧ ਘਾਟ ਹੈ। ਵੈਸੇ ਦੇਖੋ, ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਪੰਥ ਹੈ, ਜਿੱਥੇ ਵੀ ਕਿਤੇ ਕੋਈ ਜਥੇਦਾਰ ਕੋਈ ਖੁਨਾਮੀ ਕਰੇ ਜਾਂ ਕਿਤੇ ਵੀ ਕੋਈ ਢਿਲਾਈ ਹੋਵੇ ਕਿਸੇ ਫੈਸਲੇ ਦੇ ਵਿੱਚ, ਤੇ ਇਹ ਤਾਂ ਗੱਲ ਕਿਸੇ ਤੋਂ ਲੁਕੀ ਨਹੀਂ ਨਾ ਕਿ ਪੰਥ ਸੰਗਤਾਂ ਆਪਣੇ ਆਪ ਉਸ ਗੱਲ ਦਾ ਵਿਰੋਧ ਕਰ ਦਿੰਦੀਆਂ ਕਿ ਫੈਸਲਾ ਸਿੱਖ ਭਾਵਨਾ ਦੇ ਅਨੁਸਾਰ ਨਹੀਂ ਹੋਇਆ। ਤਾਂ ਜਿਹਦੇ ਨਾਲ ਕਿ ਜਿਹੜਾ ਜਥੇਦਾਰ ਹੈ ਉਹ ਇਹੋ ਜਿਹੀ ਸੂਝ-ਬੂਝ ਦਾ ਮਾਲਕ ਚਾਹੀਦਾ ਕਿ ਉਸ ਫੈਸਲੇ ਨੂੰ ਸਮਝ ਕੇ ਸੰਗਤ ਦੀ ਕਿਆ ਆਵਾਜ਼ ਹੈ ਉਸ ਗੱਲ ਨੂੰ ਮਹਿਸੂਸ ਕਰਕੇ ਉਸ ਅਨੁਸਾਰ ਫਿਰ ਫੈਸਲਾ ਕਰੇ ਜੋ ਪੰਥ ਚਾਹੁੰਦਾ, ਨਾ ਕਿ ਜੋ ਬਾਦਲ ਧੜਾ ਚਾਹੁੰਦਾ, ਬਾਦਲ ਦਲੀਏ ਚਾਹੁੰਦੇ।
ਕਿਤੇ ਨਾ ਕਿਤੇ ਇੱਦਾਂ ਨਹੀਂ ਲੱਗਦਾ ਵੀ ਜੋ ਵੀ ਮਤੇ ਕਮੇਟੀ ਵੱਲੋਂ ਪਾਏ ਗਏ ਨੇ ਜਾਂ ਪਏ ਨੇ ਪਹਿਲਾਂ ਵੀ, ਉਹਨਾਂ ਦੀ ਜਾਣਕਾਰੀ ਸਹੀ ਤਰੀਕੇ ਨਾਲ ਨਾ ਤਾਂ ਸੰਗਤ ਕੋਲ ਹੈ ਤੇ ਨਾ ਮੈਨੂੰ ਲੱਗਦਾ ਸਿੰਘ ਸਾਹਿਬਾਨ ਔਰ ਕਮੇਟੀ ਵੀ ਇੱਕ ਦੂਜੇ ਕਨਫਿਊਜ਼ ਨੇ ਕਾਫੀ ਇਹ ਚੀਜ਼ ਨੂੰ ਲੈ ਕੇ। ਮੈਂ ਗੱਲ ਕਹੀ ਸੀ ਤੁਹਾਨੂੰ ਕਿ ਪੋਸਟ ਉਹਨਾਂ ਨੇ ਇਹ ਪਾਈ ਸੀ ਕਿ ਕਮੇਟੀ ਕੋਲ ਇਹ ਅਧਿਕਾਰ ਹੈ ਨਹੀਂਗਾ ਕਿ ਉਹ ਜਥੇਦਾਰ ਨੂੰ ਹਟਾ ਸਕੇ। ਤੇ ਕਮੇਟੀ ਨੇ ਪਿੱਛੇ ਜਿਹੇ ਕਾਨਫਰੰਸ ਕੀਤੀ ਹੈ ਇੱਕ, ਉਹਨਾਂ ਨੇ ਮੈਨੂੰ ਲੱਗਦਾ ਖਾਨੀ ਸੰਨ 1990 ਦਾ ਕੁਝ ਮਤਾ ਚੱਕ ਕੇ ਦਿਖਾਇਆ।
ਦੇਖੋ, ਇਹਦੇ ਵਿੱਚ ਤੁਸੀਂ ਇਤਿਹਾਸ ਜਦੋਂ ਪੜ੍ਹੋਗੇ ਜਾਂ ਫਿਰ ਭਾਵੇਂ ਹੁਣ ਇਹ ਗੱਲ ਤਾਂ ਕਹੀ ਜਾ ਰਹੀ ਵੀ ਕਮੇਟੀ ਦੇ ਕੋਲ ਕੋਈ ਅਹੁਦਾ ਨਹੀਂ ਹੈ ਜਾਂ ਕੋਈ ਅਧਿਕਾਰ ਨਹੀਂ ਹੈ, ਹਨਾ, ਜਥੇਦਾਰ ਨੂੰ ਹਟਾਉਣ ਦਾ, ਪਰ ਅਗਲੇ ਕਹਿੰਦੇ ਸਾਡਾ ਪੇਡ ਵਰਕਰ ਹੈ,
ਓਕੇ,
ਅਸੀਂ ਤਨਖਾਹ ਦਿੰਦੇ ਹਾਂ। ਇਹਦੇ ਵਾਸਤੇ ਦੇਖੋ ਜ਼ਰੂਰੀ ਹੈ ਇਹ ਕਿ ਜਿਸ ਵੇਲੇ ਤੁਸੀਂ ਸਿੱਖ ਰਹੁ ਰੀਤਾਂ ਨੂੰ ਪੜ੍ਹੋਗੇ, ਮਰਿਆਦਾ ਨੂੰ ਪੜ੍ਹੋਗੇ, ਪਹਿਲੀ ਗੱਲ ਵੀ ਜਥੇਦਾਰ ਉੱਥੇ ਤਨਖਾਹ ਦੀ ਬਜਾਏ ਸੇਵਾਦਾਰ ਚਾਹੀਦਾ।
ਜੀ।
ਪਹਿਲ ਉਹਨਾਂ ਨੂੰ ਚਾਹੀਦੀ ਜਿਹੜੇ ਕੋਈ ਸੇਵਾ ਜਿਨ੍ਹਾਂ ਨੇ ਪਿੱਛੇ, ਹੈ ਨਾ, ਪਿਛੋਕੜ ਕੋਈ ਇਹੋ ਜਿਹਾ ਕਿਸੇ ਦਾ ਰਿਹਾ ਹੋਵੇ, ਗੁਰੂ ਪੰਥ ਦੇ ਵਾਸਤੇ ਕਿਸੇ ਨੇ ਕੋਈ ਸੇਵਾ ਕੀਤੀ ਹੋਵੇ ਲੰਬਾ ਸਮਾਂ, ਤੇ ਬਿਲਕੁਲ ਕਹਿ ਲਈਏ ਨਿਸ਼ਕਾਮ ਹੋ ਕੇ।
ਇੱਕ ਆਪਾਂ ਹੁਣ ਗੱਲ ਲੈ ਲਈਏ ਸ਼੍ਰੋਮਣੀ ਅਕਾਲੀ ਦਲ ਦੀ, ਜਿਹੜੀ ਕਿ ਪੰਥਕ ਪਾਰਟੀ ਮੰਨੀ ਜਾਂਦੀ ਹੈ। ਇਹਦੇ ਵਿੱਚ ਸੁਖਬੀਰ ਬਾਦਲ ਜਾਂ ਹੋਰ ਕਈ ਲੀਡਰਾਂ ਨੂੰ ਉੱਥੇ ਤਲਬ ਕਰਕੇ ਤਨਖਾਹ ਲਗਾਈ ਗਈ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰਾਂ ਵੱਲੋਂ। ਤੇ ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਉਹ ਕੋਈ ਕੁਝ ਸੰਗਤ ਦਾ ਮੰਨਣਾ ਕਿ ਇੱਕ ਵੱਡੇ ਲੈਵਲ ਦਾ ਡਰਾਮਾ ਸੀਗਾ ਤੇ ਕੁਝ ਦਾ ਮੰਨਣਾ ਕਿ ਇਹ ਬਹੁਤ ਵਧੀਆ ਹੋਇਆ, ਅਕਾਲ ਤਖਤ ਦੀ ਇੱਕ ਸ਼ਕਤੀ ਨਿਕਲ ਕੇ ਆਈ ਹੈ ਸਾਰਿਆਂ ਦੇ ਸਾਹਮਣੇ ਕਿ ਉਹ ਕਿੰਨਾ ਕੁ ਦਮ ਰੱਖਦਾ, ਉਹ ਪੋਸਟ ਕਿੱਡੀ ਵੱਡੀ ਹੈ।
ਦੇਖੋ, ਉਹਦੇ ਵਿੱਚ ਜੇ ਇਹ ਹੈ ਵੀ ਜੇ ਉਹਦੇ ਵੱਲੋਂ ਭਾਵਨਾ ਦੇ ਨਾਲ ਵੈਸੇ ਤਾਂ ਜੇ ਕੋਈ ਇਹੋ ਜਿਹੀ ਗੱਲ ਕੀਤੀ ਹੁੰਦੀ ਤਾਂ ਹੋ ਸਕਦਾ ਪੰਥ ਉਹਨੂੰ ਪ੍ਰਵਾਨ ਕਰ ਲੈਂਦਾ, ਕਿਉਂਕਿ ਮਹਾਰਾਜ ਦਾ ਪੰਥ ਹੈ, ਇੱਦਾਂ ਤਾਂ ਹੋ ਨਹੀਂ ਸਕਦੀ ਵੀ ਕਿਸੇ ਗੁਰੂ ਕੇ ਸਿੱਖ ਨੇ ਕੋਈ ਭਾਵਨਾ ਦੇ ਵਿੱਚ ਗੱਲ ਕਹੀ ਤੇ ਪੰਥ ਪ੍ਰਵਾਨ ਨਾ ਕਰੇ। ਤੇ ਦੂਜਾ ਉਹਦੇ ਤੋਂ ਬਾਅਦ 'ਚ ਉਹਦੀ ਇੱਕ ਵੀਡੀਓ ਆਈ ਸੁਖਬੀਰ ਬਾਦਲ ਦੀ ਆ ਥੋੜ੍ਹੇ ਦਿਨ ਪਹਿਲੀ, ਜਿਹਦੇ ਵਿੱਚ ਉਹ ਆਪਣੇ ਸਾਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦਾ ਇਕੱਠ ਕਰਕੇ ਕਹਿੰਦਾ ਵੀ ਗਲਤੀ ਤਾਂ ਆਪਣੀ ਹੈ ਨਾ, ਵੀ ਇਹ ਤਾਂ ਅਸੀਂ ਗੱਲ ਮੁਕਾਣ ਮਾਰਿਆਂ ਨੇ ਸਾਰੀ ਗੱਲ ਆਪਣੀ ਮੈਂ ਝੋਲੀ ਪਵਾਈ।
ਇਹਦਾ ਮਤਲਬ ਕਿ ਉਹ ਤਾਂ ਮੰਨਣ ਨੂੰ ਤਿਆਰ ਨਹੀਂ ਇਸ ਗੱਲ ਨੂੰ। ਉਹਦਾ ਡਰਾਮੇ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਇਹ ਸਜ਼ਾ ਤੁਹਾਨੂੰ ਕੀ ਲੱਗਦਾ ਬਹੁਤ ਸੀਗੀ, ਭਾਂਡੇ ਮਜਾਉਣੇ ਜਾਂ ਇੱਕ ਤਖਤੀ ਗਲ ਦੇ ਵਿੱਚ ਪਾ ਦੇਣੀ?
ਇਹ ਦੇਖੋ ਵੀ ਇਹ ਪੰਥ ਦੇ ਵਿੱਚ ਕੋਈ ਇਹ ਤਾਂ ਹੈ ਵੀ ਚਲੋ ਜਿਸ ਵੇਲੇ ਕੋਈ ਨੀਵਾਂ ਹੋ ਕੇ ਆ ਗਿਆ, ਸਜ਼ਾ ਥੋੜ੍ਹੀ ਬਹੁਤੀ, ਉਹ ਮਸਲਾ ਨਹੀਂ ਹੈ। ਮਸਲਾ ਇਹ ਕਿ ਜਿਹੜੀ ਇੱਕ ਰਹੁ ਰੀਤ ਸਿੱਖਾਂ ਦੇ ਵਿੱਚ ਚੱਲੀ ਆ ਰਹੀ, ਤਨਖਾਹ ਲਵਾ ਕੇ, ਹੈ ਨਾ, ਆਪਣੀ ਭੁੱਲ ਬਖਸ਼ਾਣ ਦੀ, ਉਹਨੂੰ ਵੀ ਢਾਹ ਲਾਈ ਜਾ ਰਹੀ ਹੈ। ਇਹਦਾ ਮਤਲਬ ਅੱਗੇ ਤੋਂ ਕੋਈ ਭਾਵਨਾ ਵਾਲੇ ਗੁਰੂ ਕੇ ਸਿੱਖ ਆਉਣਗੇ ਤਾਂ ਉਹਨਾਂ ਨੂੰ ਵੀ ਢਾਹ ਲਾ ਰਹੇ ਆ। ਜੇ ਮਨ ਦੇ ਵਿੱਚ ਇਹਨਾਂ ਦੇ ਵਾਕਈ ਕੋਈ ਪਸ਼ਚਾਤਾਪ ਦੀ ਗੱਲ ਹੁੰਦੀ ਤਾਂ ਬਿਲਕੁਲ ਪੰਥ ਨੇ ਬਖਸ਼ ਦੇਣੇ ਸੀ। ਪਰ ਹੁਣ ਉਹਦੇ ਤੋਂ ਬਾਅਦ ਫੇਰ ਇਹ ਗੱਲਾਂ ਕਹਿਣੀਆਂ ਵੀ ਦੇਖੋ, ਅਸੀਂ ਤਾਂ ਵੈਸੇ ਆਪਣੀ ਝੋਲੀ ਪਵਾ ਲਿਆ ਕਿ ਮਸਲਾ ਸਾਰਾ ਖਤਮ ਕਰੀਏ। ਨਰੈਣ ਸਿੰਘ ਚੌੜੇ ਨੂੰ ਜਿਸ ਵੇਲੇ ਗ੍ਰਿਫਤਾਰ ਕੀਤਾ, ਉਸ ਵੇਲੇ ਉਹ ਮੁਲਾਜ਼ਮ ਲੈ ਕੇ ਜਾ ਰਹੇ ਆ ਉਹਨੂੰ ਫੜ ਕੇ, ਤੇ ਇਹ ਬਾਦਲ ਧੜੀਏ ਜਿਹੜੇ ਹੈਗੇ ਆ, ਇਹ ਬਾਦਲ ਦੇ ਵਰਕਰ ਉਹਦੀ ਦਸਤਾਰ ਲਾਹ ਲੈਂਦੇ ਆ, ਤੇ ਉਹਦੀ ਗਲਤੀ ਹੈ ਜਾਂ ਨਹੀਂ ਹੈ ਉਹ ਬਾਅਦ ਦਾ ਮਸਲਾ। ਪਰ ਇਹ ਦੇਖੋ ਨਾ ਵੀ ਵਰਤਾਰਾ ਕੀ ਹੈ, ਹਜੇ ਤਾਂ ਬਖਸ਼ੇ ਨਹੀਂ ਗਏ, ਇਹ ਪਹਿਲੇ ਸਿੱਖਾਂ ਦੀਆਂ ਦੁਬਾਰਾ ਪੱਗਾਂ ਲਾਹ ਰਹੇ ਆ।
ਕਿਉਂਕਿ ਜਿੱਡਾ ਵੱਡੇ ਇਹਨਾਂ ਨੇ ਕਾਂਡ ਕੀਤੇ ਨੇ ਬਾਦਲ ਸਰਕਾਰ ਦੇ ਉੱਪਰ, ਜੋ ਤੁਹਮਤਾਂ ਲਾਈਆਂ ਜਾ ਰਹੀਆਂ ਨੇ ਜਾਂ ਕੁਝ ਹੱਦ ਤੱਕ ਇਦਾਂ ਦੀਆਂ ਰਿਪੋਰਟਾਂ ਵੀ ਆਈਆਂ ਨੇ, IPS officer ਨੇ ਜਿਹੜੀਆਂ ਕੱਢ ਕੇ ਰੱਖੀਆਂ ਨੇ ਮੂਹਰੇ ਕਿ ਇੱਥੇ ਪੁਲਿਸ ਨੂੰ ਆਰਡਰ ਦਿੱਤਾ ਗਿਆ ਸੀ ਤਾਂ ਬਰਗਾੜੀ ਗੋਲੀਕਾਂਡ ਵਾਪਰਿਆ ਸੀਗਾ ਤੇ ਸਰਕਾਰ ਸੀਗੀ ਬਾਦਲ ਦੀ। ਇਦਾਂ ਦੇ ਇੱਕ ਨਾਮ ਜਪਣ ਵਾਲੇ, ਵਾਹਿਗੁਰੂ ਦਾ ਨਾਮ ਜਪ ਹੋ ਰਿਹਾ ਸੀ ਉਸ ਧਰਨੇ ਦੇ ਵਿੱਚ, ਜਾਂ ਕਹਿ ਲਓ ਜਾਂ ਉਸ ਜੋ ਉੱਥੇ ਪੰਥ ਦਾ ਇੱਕ ਇਕੱਠ ਹੋਇਆ ਵਾ ਸੀਗਾ, ਹੋਇਆ ਵੀ ਕਾਹਦੇ ਖਾਤਰ ਸੀਗਾ ਕਿ ਬੇਅਦਬੀ ਸੀ ਮਹਾਰਾਜ ਦੀ, ਉਹਦਾ ਇਨਸਾਫ ਮੰਗ ਰਹੀ ਸੀ ਸੰਗਤ ਬੈਠੀ ਉੱਥੇ, ਉਹਨਾਂ ਦੇ ਉੱਪਰ ਗੋਲੀ ਚਲਾ ਦੇਣੀ। ਇਦਾਂ ਦੇ ਇਲਜ਼ਾਮਾਂ ਨੂੰ ਲੈ ਕੇ ਉੱਥੇ ਅਕਾਲ ਤਖਤ ਵੱਲੋਂ ਇੱਕ ਸਿਰਫ ਇੰਨੀ ਛੋਟੀ ਸਜ਼ਾ ਮਤਲਬ ਸਹੀ ਸੀ? ਕਿਉਂਕਿ ਚਾਹੁੰਦਾ ਬਾਬਾ ਜੀ, ਕਿਉਂਕਿ ਜੇ ਦੂਏ ਪਾਸੇ ਦਾ ਪੱਖ ਦੇਖਿਆ ਜਾਵੇ, ਗੁਰੂ ਸਾਹਿਬ ਦੇ ਆਪਾਂ ਜੇ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ, ਪਿੱਛੇ ਇਤਿਹਾਸ ਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ ਮੇਰੇ ਤੋਂ ਵੱਧ, ਜਿਵੇਂ ਗੁਰੂ ਸਾਹਿਬਾਂ ਦੇ ਸਾਹਿਬਜ਼ਾਦੇ ਹੋਏ ਨੇ, ਰਾਮ ਰਾਏ ਜੀ ਹੋਏ, ਧੀਰ ਮੱਲੀ ਹੋਏ ਜਾਂ ਹੋਰ ਬੁੱਢਾ ਦਲ ਦੇ ਮੁਖੀ ਤੱਕ, ਬਰਨਾਲੇ ਦੀ ਸਰਕਾਰ ਰਹੀ ਆ, ਉਹਨਾਂ ਨੂੰ ਅਕਾਲ ਤਖਤ ਤੋਂ ਧਰਮ ਚੋਂ ਸੇਕ ਦਿੱਤਾ ਗਿਆ ਸੀਗਾ ਇਦਾਂ ਦੇ।
ਗੁਰਿੰਦਰ ਸਿੰਘ, ਇਹਦੇ ਵਿੱਚ
ਤੇ ਇੱਕ ਪਾਸੇ ਐਡਾ ਵੱਡਾ ਜ਼ੁਲਮ ਕਰਨ ਵਾਲੀ ਸਰਕਾਰ ਹੋਵੇ, ਉਹਦਾ ਮੁਖੀ ਹੋਵੇ, ਪ੍ਰਧਾਨ ਹੋਵੇ, ਤੇ ਉਹਨੂੰ ਸਿਰਫ ਇੰਨੀ ਕੁ ਸਜ਼ਾ, ਇਹ ਸਹੀ ਸੀ?
ਇਹਦਾ ਮਤਲਬ ਵੀ ਪੰਥ ਨੇ ਇੱਕ ਤਾਂ ਉਹਨੂੰ ਪ੍ਰਵਾਨ ਨਹੀਂ ਕੀਤਾ ਹਾਂ, ਦੂਜਾ ਜਥੇਦਾਰਾਂ ਨੇ ਇਹਦਾ ਮਤਲਬ ਕਿ ਸਜ਼ਾ ਘੱਟ ਹੋਊਗੀ ਜਾਂ ਯੋਗ ਨਾ ਹੋਊਗੀ, ਇਸੇ ਕਰਕੇ ਹੁਣ ਜਥੇਦਾਰਾਂ ਦੇ ਸਿਰ ਤੇ ਵੀ ਤਲਵਾਰ ਲਟਕ ਰਹੀ ਨਾ।
ਉਹ ਸਜ਼ਾ ਨੂੰ।
ਜੇ ਜਥੇਦਾਰ ਉਸ ਤਰੀਕੇ ਦੇ ਨਾਲ ਫੈਸਲਾ ਕਰਦੇ, ਬਣਦੀ ਯੋਗ ਸਜ਼ਾ ਦਿੰਦੇ, ਤਾਂ ਹੋ ਸਕਦਾ ਜਥੇਦਾਰਾਂ ਦੇ ਨਾਲ ਨਾ ਵਰਤਾਰਾ ਵਾਪਰਦਾ, ਜਿਹੜਾ ਹੁਣ ਜਥੇਦਾਰਾਂ ਦੇ ਨਾਲ ਹੋ ਰਿਹਾ ਹੈ। ਤੇ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਆਪਣੀਆਂ ਕੀਤੀਆਂ ਹੀ ਜਥੇਦਾਰਾਂ ਦੇ ਵੀ ਅੱਗੇ ਆ ਰਹੀਆਂ, ਵੀ ਜੋ ਪਹਿਲਾਂ ਇਹਨਾਂ ਨੇ ਬਾਦਲ ਧੜੇ ਦੀ ਸਪੋਰਟ ਦੇ ਵਿੱਚ ਜੋ ਕੁਝ ਕੀਤਾ, ਤੇ ਉਹੀ ਹੁਣ ਸਾਰਾ ਕੁਝ ਕਰ ਕਰਾ ਕੇ ਜਥੇਦਾਰਾਂ ਦੇ ਆਪਣੇ ਗਲ ਪੈ ਗਿਆ।
ਤੇ ਇੱਕ ਪਾਸੇ ਬਾਬਾ ਜੀ, ਜਿਵੇਂ ਕਮੇਟੀ ਨੇ ਤਾਂ ਬਰਖਾਸਤ ਕਰਤਾ ਜਥੇਦਾਰ ਸਾਹਿਬ ਨੂੰ, ਤੇ ਦੂਸਰੀ ਸਾਈਡ ਕੁਝ ਸੰਸਥਾਵਾਂ ਇਦਾਂ ਦੀਆਂ ਨੇ ਜਿਹੜੀਆਂ ਉਹਨਾਂ ਨੂੰ ਬੁਲਾ ਬੁਲਾ ਕੇ ਸਨਮਾਨਿਤ ਕਰ ਰਹੀਆਂ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਕਮੇਟੀ ਪੰਥ ਨਹੀਂ, ਕਮੇਟੀ ਤਾਂ ਰੱਖ ਸਕਦੀ, ਕੱਢ ਸਕਦੀ ਹੈ, ਪਰ ਸੰਗਤ ਦੇ ਮਨਾਂ ਦੇ ਵਿੱਚੋਂ ਨਹੀਂ ਨਾ ਉਹਨਾਂ ਦਾ ਸਤਿਕਾਰ ਘਟਾਇਆ ਜਾ ਸਕਦਾ। ਜੇ ਕੋਈ ਸਤਿਕਾਰ ਕਰਦਾ ਤਾਂ ਉਹ ਕਮੇਟੀ ਦੇ ਕੱਢਣ ਦੇ ਨਾਲ ਘਟ ਨਹੀਂ ਜਾਣਾ, ਕਮੇਟੀ ਦੇ ਦੁਬਾਰਾ ਰੱਖਣ ਦੇ ਨਾਲ ਕਿਸੇ ਦੇ ਮਨ ਦੇ ਵਿੱਚ ਸਤਿਕਾਰ ਬਣ ਨਹੀਂ ਜਾਣਾ।
ਤੇ ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਸੀ ਤੁਹਾਨੂੰ, ਕੋਈ ਪਰਸਨ ਇੱਕ ਇਦਾਂ ਦਾ ਜਿਹੜਾ ਕਿ ਐਡੇ ਮਹਾਨ ਅਹੁਦੇ ਦੇ ਉੱਤੇ ਵਿਰਾਜਮਾਨ ਹੋਵੇ, ਖਾਸ ਕਰਕੇ ਜਥੇਦਾਰ, ਉਹਦਾ ਰਾਜਨੀਤਿਕ ਲੈਵਲ ਦੇ ਉੱਤੇ ਇੱਕ ਯਾਰੀ ਦੋਸਤੀ ਰੱਖਣੀ, ਜਿੱਦਾਂ ਕਿ ਪਹਿਲਾਂ ਵੀਡੀਓਜ਼ ਵਾਇਰਲ ਹੋਈਆਂ ਨੇ ਸਿੰਘ ਸਾਹਿਬ ਦੀਆਂ, ਗਿਆਨੀ ਹਰਪ੍ਰੀਤ ਸਿੰਘ ਦੀਆਂ, ਕਿ ਸਾਡੀ ਦਿੱਲੀ ਵਾਲਿਆਂ ਨਾਲ ਵੀ ਯਾਰੀ ਹੈ, ਕਈ ਵਾਰ ਉਹ ਦੇਖੇ ਵੀ ਗਏ ਨੇ ਭਾਜਪਾ ਦੇ ਬਾਰੇ ਬੋਲਦੇ। ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਵੀ ਇੱਕ ਜਥੇਦਾਰ ਲਈ ਇਹ ਮਤਲਬ ਸਾਂਝ ਇਦਾਂ ਦੀ ਰੱਖਣੀ ਚੰਗੀ ਹੈ?
ਜਥੇਦਾਰ ਨੂੰ ਵੀ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਉਹ ਸਿੱਖਾਂ ਦੇ ਆਗੂ ਨੇ। ਤੇ ਸਿੱਖਾਂ ਦਾ ਆਗੂ ਕਿਸੇ ਲੀਡਰ ਦੇ ਵਿਆਹ ਦੇ ਵਿੱਚ ਜਾਵੇ, ਹੈ ਨਾ, ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਜਾਵੇ, ਤੇ ਉਹ ਜਥੇਦਾਰ ਨੂੰ ਸ਼ੋਭਦਾ ਨਹੀਂ। ਜਥੇਦਾਰ ਦਾ ਅਹੁਦਾ ਬਹੁਤ ਵੱਡਾ, ਪੰਥ ਦੇ ਵਿੱਚ ਸਿਰਮੌਰ ਪਦਵੀ ਹੈ ਜਥੇਦਾਰ ਦੀ, ਉਹ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ, ਹੈ ਨਾ।
ਜੀ।
ਤੇ ਜਥੇਦਾਰ ਦੇ ਵਾਸਤੇ ਵੀ ਇਹ ਗੱਲਾਂ ਸ਼ੋਭਨੀਕ ਨਹੀਂ ਤੇ ਉਹ ਐਵੇਂ ਕਿਸੇ ਦੇ ਕੋਈ ਪਾਰਟੀਆਂ ਵਿਆਹ ਦੇ ਪ੍ਰੋਗਰਾਮ ਅਟੈਂਡ ਕਰਦੇ ਘੁੰਮਣ, ਉਹ ਵੀ ਗੈਰ ਸਿੱਖ, ਜਿਹੜੇ ਲੋਕ ਸਿੱਖਾਂ ਦੇ ਨਾਲ ਇਨਸਾਫ ਨਹੀਂ ਕਰ ਰਹੇ, ਪੰਜਾਬ ਦੇ ਨਾਲ ਇਨਸਾਫ ਨਹੀਂ ਕਰ ਰਹੇ, ਲਗਾਤਾਰ ਢਾਹ ਲਾ ਰਹੇ ਆ, ਇਹੋ ਜਿਹੇ ਲੋਕਾਂ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਫਿਰ ਜਥੇਦਾਰ ਨੂੰ ਸੰਬੰਧ ਨਹੀਂ ਨਾ ਬਣਾਉਣਾ ਚਾਹੀਦਾ, ਕਿਉਂਕਿ ਜਥੇਦਾਰ ਨਿੱਜੀ ਨਹੀਂ ਹੈ।
ਨਿੱਜੀ ਨਹੀਂ ਹੈ।
ਆਪਾਂ ਕੁਝ ਕਰਾਂਗੇ, ਆਪਣੀ ਗੱਲ ਕਹੀ ਦਾ ਹੋਰ ਮਤਲਬ ਹੈ, ਤੁਸੀਂ ਕੁਝ ਕਰੋਗੇ, ਉਹ ਗੱਲ ਦਾ ਮਤਲਬ ਹੋਰ ਹੈ। ਜੇ ਜਥੇਦਾਰ ਕੁਝ ਉਹੀ ਕਾਰਜ ਕਰੇ, ਉਹਦਾ ਮਤਲਬ ਹੋਰ ਹੈ।
ਜੀ। ਇਹ ਅਸਲ ਦੇ ਵਿੱਚ ਇਹ ਪ੍ਰਬੰਧ ਚੱਲਣਾ ਕਿੱਦਾਂ ਚਾਹੀਦਾ ਸੰਗਤ ਦੇ ਮੁਤਾਬਕ, ਜੇ ਤੁਸੀਂ ਇੱਕ ਦੇਖਦੇ ਹੋ, ਤੁਸੀਂ ਵਿਚਰਦੇ ਹੋ?
ਜਥੇਦਾਰ ਚਾਹੀਦਾ ਨਿਸ਼ਕਾਮ।
ਜੀ।
ਜਿਹੜਾ ਸੰਸਾਰਕ ਪਦਾਰਥਾਂ ਤੋਂ ਜਿਹਦੀ ਸੁਰਤ ਉੱਚੀ ਉੱਠ ਗਈ ਹੋਵੇ, ਸੰਸਾਰਕ ਅਹੁਦਿਆਂ ਤੋਂ, ਸੰਸਾਰਕ ਸ਼ੋਹਰਤਾਂ ਤੋਂ, ਆਹ ਸੰਸਾਰੀ ਦੁਨਿਆਵੀ ਲੀਡਰਾਂ ਤੋਂ, ਇਹਨਾਂ ਦੇ ਨਾਲ ਸੰਬੰਧਾਂ ਤੋਂ ਜਿਹਦੀ ਸੁਰਤ ਉੱਚੀ ਹੋਵੇ, ਭਜਨੀਕ ਪੁਰਖ ਹੋਵੇ, ਰਾਜਨੀਤੀ ਦੀ ਸਮਝ ਰੱਖਣ ਵਾਲਾ, ਸਿੱਖ ਭਾਵਨਾ ਨੂੰ ਸਮਝਣ ਵਾਲਾ ਹੋਵੇ, ਇਹੋ ਜਿਹਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਚਾਹੀਦਾ, ਨਾ ਕਿ ਜਿਹੜੇ ਕੋਈ ਇਹ ਦੁਨਿਆਵੀ ਤੌਰ ਤੇ ਉਹਨਾਂ ਦੇ ਨਾਲ ਗੰਢ ਤੁੱਪ ਕਰਕੇ ਚੱਲਣ ਵਾਲੇ, ਜਿਹੜੇ ਲੋਕ ਸਿੱਖੀ ਦੇ ਅਨੁਸਾਰ ਹੀ ਨਹੀਂ ਹੈ ਔਰ ਸਿੱਖੀ ਦੇ ਨਾਲ ਸਾਰਿਆਂ ਨੂੰ ਪਤਾ ਕਿ ਜਿਹੜੇ ਅੰਦਰੋਂ ਵਰਤਣਾ ਨਹੀਂ ਚਾਹੁੰਦੇ।
ਜੀ। ਜੀ।
ਕਿਉਂਕਿ ਮੈਂ ਕੁਝ ਕਰੂੰਗਾ, ਮੇਰਾ ਨਿੱਜੀ ਹੈ, ਮੈਂ ਜਥੇਦਾਰ ਨਹੀਂ ਹੈ। ਤੁਸੀਂ ਕੁਝ ਕਰੋਗੇ, ਤੁਸੀਂ ਜਥੇਦਾਰ ਨਹੀਂ ਹੈ। ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਹਦਾ ਨਿੱਜੀ ਨਹੀਂ ਕੁਝ ਵੀ ਹੈ ਫਿਰ। ਉਹ ਪੰਥ ਦਾ, ਉਹਦੀ ਹਰ ਕਿਰਿਆ, ਉਹਦੀ ਰਹੁ ਰੀਤ, ਉਹਦੀ ਉੱਠਣੀ ਬੈਠਣੀ, ਕਹਿਣੀ ਬਹਿਣੀ, ਰਹਿਣੀ ਸਹਿਣੀ, ਸਾਰੀ ਪੰਥ ਦੇ ਅਨੁਸਾਰ ਹੀ ਚਾਹੀਦੀ ਹੈ।
ਪਿੱਛੇ ਜਿਹੇ ਢੀਂਡਸੇ ਉਹਨਾਂ ਵੱਲੋਂ ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੁਲਾ ਕੇ ਅਕਾਲੀ ਬਾਬਾ ਫੂਲਾ ਸਿੰਘ ਦਾ ਸਨਮਾਨ ਦਿੱਤਾ ਗਿਆ ਉਹਨਾਂ ਦੇ ਨਾਮ ਦਾ। ਇਹ ਮਤਲਬ ਮੇਰੇ ਮੁਤਾਬਕ ਜਾਂ ਮੈਂ ਦੇਖਦਾ ਵੀ ਬੜੀ ਢਾਹ ਲੱਗ ਰਹੀ ਹੈ ਇਹ ਚੀਜ਼ਾਂ ਨੂੰ। ਇੱਕ ਐਡੇ ਵੱਡੇ ਖਿਤਾਬ ਨਾਲ ਤੁਸੀਂ ਪਹਿਲਾਂ ਪੰਥ ਰਤਨ ਦਾ ਦਿੱਤਾ ਗਿਆ ਪ੍ਰਕਾਸ਼ ਸਿੰਘ ਬਾਦਲ ਨੂੰ, ਬਾਅਦ ਦੇ ਵਿੱਚ ਉਹੀ ਵਾਪਸ ਲਿਆ ਜਾਂਦਾ। ਤੇ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਲੱਗਦਾ ਵੀ ਇਸ ਪਰਿਵਾਰ ਨਾਲ ਰਹਿ ਕੇ ਕੰਮ ਕੀਤਾ, ਉਹ ਸਾਰੇ ਵੀ ਗੁਨਾਹਗਾਰ ਨੇ।
ਬਿਲਕੁਲ, ਬਿਲਕੁਲ, ਉਹ ਤਾਂ
ਉੱਥੇ ਤੱਕ। ਤੇ ਧਾਮੀ, ਇੱਕ ਲਾਸਟ ਸਵਾਲ ਰਹਿ ਗਿਆ ਮੇਰਾ, ਉਹ ਇਹ ਸੀਗਾ ਕਿ ਧਾਮੀ ਦੇ ਤੁਸੀਂ ਜਿਹੜਾ ਅਸਤੀਫਾ ਦਿੱਤਾ ਗਿਆ, ਉਹਦੇ ਉੱਤੇ ਕੀ ਬੋਲਣਾ ਚਾਹੋਗੇ ਵੀ ਉਹ ਕਿੱਦਾਂ ਰਿਹਾ? ਉਹ ਇੱਕ ਰਾਜਨੀਤਿਕ ਸਟੰਟ ਆ ਵੀ ਜਾਂ ਫਿਰ ਉਹ ਦੁਖੀ ਹੋ ਕੇ ਬੰਦਾ ਨਿਕਲਣਾ ਚਾਹਿਆ ਉਹਨੇ?
ਤੇ ਇਹ ਵੈਸੇ ਕਾਫੀ ਚਲੋ ਸਿਆਣਪ ਹੈ ਉਹਨਾਂ ਦੀ ਇਹ ਵੀ ਕਿਸੇ ਦੇ ਪਾਪ ਦੇ ਵਿੱਚ ਭਾਗੀਦਾਰ ਬਣਨ ਨਾਲੋਂ ਚੰਗਾ ਕਿ ਤੁਸੀਂ ਪਿੱਛੇ ਹਟ ਜਾਓ।
ਜੀ।
ਜਾਂ ਫਿਰ ਆਪਾਂ ਸਮਰੱਥ ਹੋਈਏ ਕੁਝ ਕਰਨ ਦੇ, ਜੇ ਨਹੀਂ ਸਮਰੱਥ ਤੇ ਫਿਰ ਜਿਵੇਂ ਸੰਤ ਬਾਬਾ ਕਰਤਾਰ ਸਿੰਘ ਕਹਿੰਦੇ ਵੀ ਸਮਾਂ ਔਖਾ ਹੋਵੇ, ਭਿਅੰਕਰ ਹੋਵੇ, ਤੇ ਫਿਰ ਵੀ ਆਪਣੇ ਆਪ ਨੂੰ ਸੰਤ ਕਹਾਈਏ, ਕਹਿੰਦੇ ਵੀ ਸੰਤ ਨਹੀਂ ਕਹਾਣਾ ਚਾਹੀਦਾ, ਸਾਰਾ ਕੁਝ ਛੱਡ ਕੇ ਘਰੇ ਬੈਠ ਜਾਣਾ ਚਾਹੀਦਾ।
ਕਾਫੀ ਘੁੱਟੇ ਘੁੱਟੇ ਮਹਿਸੂਸ ਕਰ ਰਹੇ ਸੀ।
ਤੇ ਇਹਦੇ ਵਿੱਚ ਠੀਕ ਹੈ ਧਾਮੀ ਸਾਹਿਬ ਦਾ ਵੀ ਜਾਂ ਤਾਂ ਕੁਝ ਕਰਨ ਦੀ ਸਮਰੱਥਾ ਹੋਵੇ, ਜੇ ਨਹੀਂ ਸਮਰੱਥਾ ਫਿਰ ਘਰੇ ਬੈਠ ਜਾਣਾ ਚਾਹੀਦਾ। ਠੀਕ ਹੈ, ਨਾ ਕਿ ਫਿਰ ਵੀ ਉਹਨਾਂ ਦੇ ਨਾਲ ਚੱਲ ਕੇ, ਬਰੋਬਰ ਚੱਲ ਕੇ ਪਾਪ ਦੇ ਭਾਗੀਦਾਰ ਬਣਨ ਨਾਲੋਂ ਚੰਗਾ ਕਿ ਅਸਤੀਫਾ ਦੇ ਕੇ ਘਰੇ ਬੈਠ ਜਾਣ। ਜੇ ਕੁਝ ਸਮਰੱਥਾ ਹੈ, ਜੇ ਕੁਝ ਮਹਾਰਾਜ ਨੇ ਬਲ ਬਖਸ਼ਿਆ, ਜੋ ਮਹਿਸੂਸ ਕਰਦੇ ਆ ਆਪਣੇ ਆਪ ਨੂੰ ਕਿ ਮੈਂ ਕੋਈ ਮਹਾਰਾਜ ਸੱਚੇ ਪਾਤਸ਼ਾਹ ਦੀ ਹੋਰ ਸੇਵਾ ਕਰਾਂ ਪੰਥ ਦੀ, ਫਿਰ ਅੱਗੇ ਲੱਗ ਕੇ ਬਾਦਲ ਧੜੇ ਨੂੰ ਪਾਸੇ ਕਰਕੇ ਜੋ ਸਹੀ ਫੈਸਲੇ ਪੰਥ ਦੀ ਰਹੁ ਰੀਤ ਅਨੁਸਾਰ ਹੋਣੇ ਚਾਹੀਦੇ, ਫਿਰ ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ।
ਜੀ, ਤੁਹਾਡਾ ਬਹੁਤ ਧੰਨਵਾਦ ਇੰਨਾ ਸਮਾਂ ਦੇਣ ਲਈ, ਬੜੇ ਵਧੀਆ ਵਿਚਾਰ ਰਹੇ। ਠੀਕ ਹੈ ਜੀ, ਆਗਿਆ ਦਿਓ ਸਾਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।